ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਗੁਰਮੀਤ ਕੋਲੇ ਪਿੰਡ ਬਹਿਮਣ ਦੀਵਾਨੇ ਦੇ ਵਿੱਚ। ਅੱਜ ਨਾ ਬਾਈ ਨੇ ਇੱਕ ਤਾਜ਼ੀ ਸੂਈ ਹੋਈ ਗਾਂ ਦੇਣੀ ਹੈਗੀ, ਜਿਹੜੀ ਤੁਹਾਨੂੰ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈਗੀ। ਬਾਕੀ ਜਿਹੜੇ ਦੂਜੇ ਪਸ਼ੂ ਆ ਬਾਈ ਦੇ ਘਰੇ ਰੱਖੇ ਹੋਏ ਹਨਾ, ਆਹ ਤੁਸੀਂ ਨਿਗਾਹ ਮਾਰ ਲਓ। ਇਹ ਬਾਈ ਦਾ ਜੇ ਗੱਲ ਕਰੀਏ ਨਾਲ ਦੁੱਧ ਦਾ ਕੰਮ ਆ। ਆਪਣੀ ਇਸ ਘਰੋਂ ਦੂਜੀ ਵੀਡੀਓ ਆ ਮਿੱਤਰੋ, ਘੱਟੋ ਘੱਟ ਵੀ ਮਹੀਨਾ ਕੁ ਸਾਰਾ ਹੋ ਗਿਆ। ਇੱਕ ਵੀਡੀਓ ਆਪਾਂ ਪਹਿਲਾਂ ਪਾਈ ਸੀ ਇਸ ਘਰੋਂ ਤੇ ਇਹਨਾਂ ਨੇ ਇੱਕ ਗਾਂ ਪਹਿਲਾਂ ਵੀ ਵੇਚੀ ਸੀ ਬਾਈ ਨੇ। ਤੇ ਬਾਕੀ ਇੱਧਰਲੇ ਪਾਸੇ ਜੇ ਗੱਲ ਕਰੀਏ ਮੱਝਾਂ ਆ ਗਈਆਂ, ਇੱਧਰ ਨਿਗਾਹ ਮਾਰ ਲਓ, ਦੋ ਮੱਝਾਂ ਨੇ। ਤੇ ਜਿਵੇਂ ਪਹਿਲੇ ਨੰਬਰ ਵਾਲੀ ਮੱਝ ਆ ਗਈ ਹਨਾ, ਇਹ ਵੀ ਬਹੁਤ ਜ਼ਿਆਦਾ ਚੰਗੀ ਆ, ਬਹੁਤ ਸੋਹਣੇ ਦੁੱਧ ਰਿਕਾਰਡ ਵਾਲੀ ਮੱਝ ਆ ਗਈ। ਤੇ ਬਾਕੀ ਆਜੋ ਬਾਈ ਨਾਲ ਕਰਵਾਈਏ ਗੱਲਬਾਤ ਤੇ ਇਸ ਗਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਹੈਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ, ਠੀਕ ਆ। ਪਿੰਡ ਕਿਹੜਾ ਆ ਗਿਆ ਬਾਈ?
ਪਿੰਡ ਬਹਿਮਣ ਦੀਵਾਨਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਠੀਕ ਆ ਬਾਈ ਗੁਰਮੀਤ, ਜਿਵੇਂ ਆਪਾਂ ਗੱਲ ਕਰੀਏ ਪਹਿਲਾਂ ਵੀ ਵੀਡੀਓ ਪਾਈ ਸੀ ਹਨਾ?
ਹਾਂਜੀ।
ਕਿਵੇਂ ਰਿਹਾ ਉਹਦਾ ਰਿਸਪੌਂਸ, ਕਿਵੇਂ ਰਿਹਾ?
ਨਹੀਂ, ਵਧੀਆ ਰਿਹਾ ਜੀ, ਉਹ ਵਧੀਆ, ਚਲੋ ਗਾਂ ਸੇਲ ਹੋ ਗਈ।
ਠੀਕ ਹੈ।
ਹਾਂਜੀ।
ਤੇ ਉਹ ਕਿੰਨੇ ਦਿਨ ਹੋ ਗਏ ਉਹਨੂੰ ਆਪਾਂ ਨੂੰ?
ਉਹਨੂੰ ਬਾਈ ਤਕਰੀਬਨ 20 ਕੁ ਦਿਨ ਦੇ ਕਰੀਬ ਜੇ ਹੋ ਗਿਆ ਹੋਊ ਨਾ।
ਮਤਲਬ ਵੱਧ ਹੀ ਹੋ ਗਏ ਹੋਣਗੇ 2-4 ਦਿਨ ਹਨਾ?
ਹਾਂ ਹਾਂ, ਬਸ ਇੱਥੇ ਜੇ ਹੋ ਗਏ ਹੋਣਗੇ।
ਹਾਂ, ਅੱਛਾ ਗੁਰਮੀਤ, ਜਿਵੇਂ ਹੁਣ ਤੇਰੇ ਕੋਲ ਜੇ ਗੱਲ ਕਰੀਏ ਆਹ ਵਹਿੜ ਆ ਗਈ ਹਨਾ?
ਹਾਂਜੀ।
ਇਹਦਾ ਸੂਆ ਦੱਸ ਪਹਿਲਾਂ ਕਿੰਨਵਾਂ?
ਇਹ ਜੀ ਤੀਜਾ ਸੂਆ ਹੈ, ਮੈਂ ਦੂਜਾ ਮੰਨ ਕੇ ਨਾ ਪਿਛਲੇ ਸੂਏ ਸੱਜਰ ਲਿਆਇਆ ਸੀ।
ਅੱਛਾ।
ਤੇ ਐਤਕੀ ਆਪਣੇ ਕੋਲੇ ਸੂਈ ਹੈ, ਮੈਂ ਤੀਜਾ ਮੰਨਦਾ ਜੀ ਇਹਨੂੰ।
ਠੀਕ ਆ, ਤੀਜਾ।
ਹਾਂਜੀ।
ਹਾਂ, ਪਿਛਲੇ ਸੂਏ ਲੈ ਕੇ ਆਇਆ ਸੀ।
ਹਾਂਜੀ, ਸੱਜਰ ਲਿਆਇਆ ਸੀ।
ਠੀਕ ਆ, ਠੀਕ ਆ। ਤੇ ਮੈਨੂੰ ਐਂ ਦੱਸ, ਦੂਜੇ ਸੂਏ ਫਿਰ ਤੂੰ ਦੁੱਧ ਕਿੰਨਾ ਚੋਇਆ ਇਹਦਾ?
ਦੂਜੇ ਸੂਏ ਜੀ ਤਕਰੀਬਨ ਮੰਨ ਲਓ 20 ਤੋਂ ਪਲੱਸ 21 22 23 ਕਿਲੋ ਦੁੱਧ ਚੋਇਆ, 25 ਤੱਕ ਨਹੀਂ ਗਈ ਆਪਾਂ ਐਵੇਂ ਕਹੀਏ।
ਠੀਕ ਹੈ, ਮਤਲਬ ਹੁਣ ਤੀਜੇ ਸੂਏ ਦੁੱਧ 20 ਤੋਂ ਉੱਤੇ ਉੱਤੇ ਦੇਊਗੀ?
ਹਾਂ ਵੀ ਮੇਰੇ ਹਿਸਾਬ ਨਾਲ ਦੇਣਾ ਚਾਹੀਦਾ ਜੀ ਇਹਨੂੰ।
ਠੀਕ ਆ।
ਹਾਂ,
ਜਿਹੜਾ ਚੋਇਆ ਉਹ ਕਿੰਨਾ ਚੋਇਆ ਹੈਗਾ?
ਅਸੀਂ ਮੰਨ ਲਓ 22 23 ਕਿਲੋ ਦੁੱਧ ਚੋਂਦੇ ਰਹੇ ਹਾਂ ਜੀ, 20 ਤੋਂ ਪਲੱਸ ਟੱਪੀ ਹੈ, 25 ਤੱਕ ਨਹੀਂ ਗਈ।
ਫਿਰ ਤਾਂ ਹਾਂ ਵੀ ਮਤਲਬ ਹੁਣ ਤਾਂ 20 ਤੋਂ ਪਾਰ ਜਾਣਾ ਹੀ ਚਾਹੀਦਾ ਜੇ ਤੁਸੀਂ।
ਹਾਂ, ਤੇ ਥੋੜਾ ਜਿਹਾ ਇਹ ਹੋ ਜਾਂਦਾ ਜੀ ਕਈ ਵਾਰੀ ਡਰਾਈ ਕਰਨ ਦਾ ਅਗਲੇ ਦਾ ਐ ਹੋ ਜਾਂਦਾ ਵੀ ਅਗਲੇ ਨੇ ਕਿਵੇਂ ਕਰੀ ਹੈ ਪਿਛਲੇ ਸੂਏ।
ਅੱਛਾ,
ਆਪਾਂ ਪ੍ਰੋਪਰ 2-2.5 ਮਹੀਨੇ ਡਰਾਈ ਕੀਤੀ ਹੈ ਜੀ ਇਹ।
ਠੀਕ ਆ। ਤੇ ਹੁਣ ਤੂੰ ਜਿਵੇਂ ਮੇਰੇ ਨਾਲ ਗੱਲਾਂ ਕਰਦਾ ਸੀਗਾ, ਤੂੰ ਕਹਿੰਦਾ ਸੀਗਾ ਵੀ 9 ਮਹੀਨਿਆਂ ਤੋਂ ਕਿੰਨੇ ਦਿਨ ਉੱਤੇ ਲੈ ਕੇ ਸੂਈ ਇਹ?
9 ਮਹੀਨੇ ਤੇ ਮਤਲਬ 10-11 ਦਿਨ ਹੋ ਗਏ ਜੀ।
10 11,
7 ਤਰੀਕ ਨੂੰ ਇਹਨੂੰ, 7 ਫਰਵਰੀ ਨੂੰ 9 ਮਹੀਨੇ ਪੂਰੇ ਹੋਣੇ ਸੀ ਮੰਨ ਲਓ।
ਠੀਕ ਆ। ਤੇ ਮਗਰ ਬੱਚਾ ਹਨਾ?
ਹਾਂਜੀ,
ਜੇ ਬੱਚੀ ਹੁੰਦੀ ਮੈਂ ਕਹਿੰਦਾ ਗੱਲ ਹੀ ਬਣ ਗਈ ਹੁੰਦੀ ਕਿ ਨਹੀਂ?
ਬਸ ਆਈ ਹੈ ਜੀ। ਹਾਂ,
ਹਾਂ, ਲੈ ਫਿਰ ਗੁਰਮੀਤ ਐਂ ਕਰ, ਤੋਰ ਕੇ ਦਿਖਾ ਇਹਨੂੰ। ਲੋ ਵੀ ਮਿੱਤਰੋ, ਆਪਾਂ ਤੁਹਾਨੂੰ ਗਾਂ ਜਿਹੜੀ ਹੈਗੀ ਹੈ ਤੁਰਦੀ ਦਿਖਾਉਣੇ ਆ। ਸੂਈ ਇਹ ਰਾਤ ਸੂਈ ਹੈ ਕਿ ਕੱਲ ਸੂਈ ਹੈ?
ਅੱਜ ਸਵੇਰ ਸੂਈ ਹੈ ਬਈ।
ਅੱਛਾ, ਅੱਜ ਸੁਬਾਹ। ਲੋ ਵੀ ਮਿੱਤਰੋ, ਥਣ ਲੇਵੇ ਦੀ ਬਹੁਤ ਸੋਹਣੀ ਸੁਨੱਖੀ ਗਾਂ ਦਿਖਾਉਣੇ ਆ।
ਹਾਂ ਜੀ,
ਜਮਾ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਲੇਵੇ ਤੋਂ ਜਿਹੜੀ ਹੈਗੀ ਹੈ ਫਿੱਟ ਆ, ਨਿਗਾਹ ਮਾਰ ਲਓ। ਕੱਦ ਵੀ ਆਪਾਂ ਜੇ ਗੱਲ ਕਰੀਏ ਕੋਈ ਬਾਹਲਾ ਨਹੀਂ ਕਹਿ ਸਕਦੇ, ਤੇ ਥੋੜੀ ਜਿਹੀ ਗੁਰਮੀਤ ਫਿੱਕੀ ਦਾ ਪੈਂਦੀ ਆ।
ਹਾਂ ਥੋੜਾ ਜਿਹਾ ਹੈਗਾ ਜੀ, ਬੱਚਾ ਬਾਹਲਾ ਵੱਡਾ ਹੈ ਤੇ ਖੁਰਾਕ ਬੱਚੇ ਨੂੰ ਲੱਗ ਗਈ।
ਹਾਂ, ਸਹੀ ਗੱਲ ਆ। ਨਹੀਂ, ਆਹ ਦੇਖੋ ਤੁਸੀਂ, ਲੇਵੇ ਲੂਵੇ ਵਾਲੇ ਪਾਸੋਂ ਦਾ ਜਮਾ ਐਨ ਰਿਕਾਰਡ ਹੀ ਤੋੜਦੀ ਆ, ਫਿਕਸ ਜਿਹਾ ਆਰਡਰ ਰਹੂਗਾ। ਇਹ ਇੱਧਰ ਲਈ ਮੇਰੇ ਕੰਨੀ, ਇਹ ਗੁਰਮੀਤ ਖੜ ਜਾ ਕਰਾਂ। ਆਹ ਦੇਖਿਓ ਲੇਵਾ, ਤੁਹਾਨੂੰ ਇੱਥੋਂ ਲੇਵਾ ਚੈੱਕ ਕਰੋ। ਲੈ ਜਾ, ਕੋਈ ਗੱਲ ਨਹੀਂ, ਬੱਚੇ ਦਾ ਕਰਦੇ ਗੁਰਮੀਤ।
ਹਾਂ, ਥੋੜਾ ਜਿਹਾ ਬੱਚੇ ਦਾ ਕਰਦੀ ਹੈ ਜੀ ਬੱਚੇ।
ਹਾਂ ਨਹੀਂ ਮਿੱਤਰੋ, ਲੇਵੇ ਤੋਂ ਜਿਹੜੀ ਹੈਗੀ ਨਾ ਸੋਹਣੀ ਸੁਨੱਖੀ ਆ। ਬਾਕੀ ਯਾਰ ਥਣ ਲੇਵੇ ਦੀ ਦੇਖੋ ਹਨਾ, ਇਹ ਜਿਹੜੇ ਲੇਵੇ ਨੂੰ ਥਣ ਲੱਗਿਆ ਉਹ ਬਾ ਕਮਾਲ ਆ।
ਅੱਛਾ ਗੁਰਮੀਤ, ਜੇ ਹੁਣ ਗੱਲ ਕਰਕੇ ਆਪਾਂ, ਅੱਛਾ ਗੁਰਮੀਤ, ਕੀ ਰੇਟ ਕੀ ਕਰਤਾ?
ਰੇਟ ਦਾ ਤਾਂ ਐਂ ਜੀ, ਪਹਿਲਾਂ ਰੇਟ ਵੀ ਕੋਈ ਨਹੀਂ ਕਰ ਦਿਆਂਗੇ, ਪਹਿਲਾਂ ਧਾਰਾਂ ਮਾਰ ਕੇ ਨਾ ਦਿਖਾ ਦਈਏ ਆਪਾਂ।
ਮਰਜ਼ੀ ਹੈ ਤੇਰੀ, ਦੇਖ ਲੈ ਫਿਰ।
ਹਾਂ ਜੀ।
ਹੈਂ? ਕੋਈ ਗੱਲ ਨਹੀਂ, ਮਾਰ ਫਿਰ ਕਰਾਂ।
ਹਾਂ, ਦਿਖਾ ਦਿੰਦਾ ਜੀ।
ਆਈਂ ਆਈਂ ਬਹਿ ਜਾ।
ਪਾ ਲਿਆ।
ਨਿਆਣਾ ਪਾਲਾ ਫਿਰ।
ਹਾਂ ਜੀ।
ਕਿਵੇਂ ਲੱਤ ਲੁੱਤ ਤਾਂ ਨਹੀਂ ਚਲਾਉਂਦੀ?
ਜਮਾ ਹੀ ਨਹੀਂ ਬਾਈ, ਜਮਾ ਹੀ ਨਹੀਂ ਚਲਾਉਂਦੀ, ਐ ਤਾਂ ਲਾਹ ਕੇ ਮਾਰ ਦਿੰਦਾ ਫਿਰ।
ਅੱਛਾ ਅੱਛਾ, ਠੀਕ ਹੈ।
ਹਾਂ,
ਲੈ ਵੀ ਮਿੱਤਰੋ, ਬੱਚਾ ਵੀ ਨਹੀਂ ਛੱਡਿਆ, ਇਹ ਐਸੇ ਲੋਟ ਹੀ ਧਾਰਾਂ ਮਾਰ ਕੇ ਦਿਖਾਊ ਗੁਰਮੀਤ ਆਪਾਂ ਨੂੰ। ਇਹ ਮੂਹਰਲੇ ਥਣਾਂ ਦੀਆਂ ਚੈੱਕ ਕਰ ਲਓ। ਠੀਕ ਹੈ, ਠੀਕ ਆ, ਓਕੇ ਆ। ਮਗਰੋਂ ਮਾਰੀ। ਇਹ ਆ ਤੁਸੀਂ ਧਾਰਾਂ ਦੀ, ਪਿਛਲੇ ਥਣਾਂ ਦੀ ਧਾਰਾਂ ਦੀ ਚੈੱਕ ਕਰ ਲਓ ਮਿੱਤਰੋ। ਧਾਰ ਤਾਂ ਜਮੈਣ ਸਾਫ ਸੁਥਰੀ ਆਉਂਦੀ ਆ ਪੂਰੀ। ਠੀਕ ਆ ਗੁਰਮੀਤ।
ਧਾਰ ਤੋਂ ਤਾਂ ਬਾਈ ਮੱਛੀ ਮੋਟਰ ਹੀ ਮੰਨ ਯਾਰ, ਮੱਛੀ ਮੋਟਰ ਹੀ ਮੰਨ ਇਹਨੂੰ ਧਾਰ ਕੰਨੀ ਦਾ।
ਹੈਂ? ਅੱਛਾ, ਫਿਰ ਗਾਂ ਨਾ ਅਗਲਾ ਤਾਂ ਫਿਰ ਮੱਛੀ ਮੋਟਰ ਲੈ ਹੈਂ, ਮੱਛੀ ਮੋਟਰ ਲੈ ਕੇ ਕਮਾਲ ਹੋ ਗਈ ਯਾਰ।
ਹਾਂ ਬਾ, ਮੱਛੀ ਮੋਟਰ ਹੀ ਹੈ ਇੱਕ ਹੈ। ਹੋਰ
ਠੀਕ ਆ ਗੱਲ ਤੇਰੀ।
ਚਿੱਟੀ ਕਬੂਤਰ ਵਰਗੀ ਗਾਂ ਹੈ ਕਿ ਨਹੀਂ?
ਹੈਂ?
ਚਿੱਟੀ ਕਬੂਤਰ ਵਰਗੀ ਗਾਂ ਹੈ ਨਾ।
ਨਹੀਂ ਹੈ ਤਾਂ ਤੇਰੀ, ਚੱਲ ਗਾਂ ਤਾਂ ਸੋਹਣੀ ਹੈ। ਤੇ ਗੁਰਮੀਤ, ਕੀ ਰੇਟ ਕਰਤਾ ਫਿਰ?
ਰੇਟ ਦਾ ਜੀ ਇਹਦਾ ਮੰਗਦੇ ਅਸੀਂ 95,000 ਰੁਪਈਆ, ਉਹ 90 ਦੀ ਦੇਵਾਂਗੇ।
ਠੀਕ ਹੈ, 90 ਦੀ ਦਿਓ।
ਹਾਂ ਜੀ,
ਤੇ ਜਿਹੜਾ ਭਰਾ ਕੋਈ ਵੀਡੀਓ ਦੇਖਦਾ, ਵਿਸ਼ਵਾਸ ਕਿਵੇਂ ਕਰੇ ਵੀ ਤੇਰਾ ਹਾਂ 20 ਕਿਲੋ ਦੁੱਧ ਤੋਂ ਜਮੈਣ ਮਤਲਬ ਭਾਰ ਰਹੂਗਾ ਇਹਦਾ?
ਹਾਂ ਜੀ। ਨਹੀਂ, ਵਿਸ਼ਵਾਸ ਤਾਂ ਇਸ ਚੀਜ਼ ਦਾ ਕੀ ਹੈ ਜੀ, ਮੰਨ ਲਓ ਵਿਸ਼ਵਾਸ ਦੀ ਤਾਂ ਇਹ ਗੱਲ ਹੈ ਵੀ ਇੱਕ ਤਾਂ ਨਾ ਆਪਾਂ ਐਂ ਕਹੀਏ ਤਾਂ ਵੀ ਇੱਕ ਮਹੀਨੇ 'ਚ ਜਾ ਕੇ ਦੁੱਧ ਤੇ ਜਾਂਦਾ ਜੀ ਪਸ਼ੂ, ਤੇ ਉਸ ਤੋਂ ਬਾਅਦ ਐਂ ਆ ਵੀ ਮੰਨ ਲਓ ਵਿਸ਼ਵਾਸ ਤਾਂ ਇੰਨਾ ਕੀ ਹੈ ਵੀ ਆਪਾਂ ਕੋਈ ਗੱਪ ਮਾਰ ਕੇ ਤਾਂ ਕੰਮ ਕਰਨਾ ਨਹੀਂਗਾ, ਤੇ ਜੇ ਕੋਈ ਜ਼ਿਆਦਾ ਹੀ ਐਂ ਲੱਗਦਾ ਅਗਲੇ ਨੂੰ ਤਾਂ ਮੇਰੇ ਨਾਲ ਸਾਈ ਕਰ ਲਏ ਤੇ ਆਪਾਂ ਇੱਥੇ ਚੋ ਕੇ ਦੇ ਦਿਆਂਗੇ।
ਠੀਕ ਹੈ, ਠੀਕ ਹੈ। ਅੱਛਾ, ਉਹ ਕੰਮ ਠੀਕ ਹੈ, ਹਨਾ?
ਹਾਂ, ਵੀ ਮੰਨ ਲਓ 10 12, ਜੇ ਮੈਂ ਇਹ ਕਹਾਂ ਵੀ ਕੱਲ੍ਹ ਨੂੰ ਹੀ ਦੁੱਧ ਤੇ ਆਜੂਗੀ, ਨਹੀਂ ਆਉਂਦੀ, ਘੱਟ ਤੋਂ ਘੱਟ 8-10 ਦਿਨਾਂ 'ਚ ਦੁੱਧ ਤੇ ਆਉਂਦਾ ਜੀ ਪਸ਼ੂ, ਮਹੀਨੇ 'ਚ ਘੱਟ ਤੋਂ ਘੱਟ।
ਹਾਂ, ਠੀਕ ਹੈ,
ਉਦੋਂ ਨੂੰ ਆਪਣੇ ਪਿੰਡਾਂ 'ਚ ਕੀ ਰਿਵਾਜ ਹੈ ਵੀ ਤੋਕੜ ਹੋ ਗਿਆ ਪਸ਼ੂ, ਐਂ ਬੋਲਣ ਲੱਗ ਜਾਂਦੇ ਲੋਕ।
ਠੀਕ ਹੈ, ਠੀਕ ਹੈ,
ਤੇ ਜਿਹੜੀ ਗਾਂ ਹੈ ਮੰਨ ਲਾ ਵੀ ਉਹ 7-8 ਮਹੀਨੇ ਤੋਕੜ ਨਹੀਂ ਆਪਾਂ ਉਹਨੂੰ ਕਹਿ ਸਕਦੇ, 7-8 ਮਹੀਨੇ ਪੂਰਾ ਪੀਕ ਲੈਵਲ ਦੁੱਧ ਦਿੰਦੀ ਹੈ।
ਠੀਕ ਹੈ। ਤਿਆਰ ਕਰਕੇ ਵੀ ਦੇ ਦੇਗਾ।
ਹਾਂਜੀ।
ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਤੇਰਾ। ਤੇ ਇੱਕ ਲਾਸਟ ਤੇ ਨੰਬਰ ਬੋਲ ਦੇ।
ਨੰਬਰ ਜੀ 9941700068।
ਠੀਕ ਹੈ। ਤੇ ਦੁੱਧ ਦਾ ਕੰਮ ਤੇਰਾ ਫਿਰ ਕਿਵੇਂ, ਵਧੀਆ ਚੱਲੀ ਹੈ?
ਦੁੱਧ ਤਾਂ ਬਹੁਤ ਵਧੀਆ ਚੱਲੀ ਜਾਂਦਾ ਜੀ। ਹਾਂ ਜੀ,
ਅੱਛਾ, ਠੀਕ ਹੈ। ਤੇ ਹੁਣ ਫਿਰ ਮੱਝਾਂ ਪਾਏਗਾ ਕਿ ਕਿਵੇਂ ਕਰੂੰ?
ਹਾਂ, ਥੋੜਾ ਥੋੜਾ ਮੱਝਾਂ ਕੰਨੀ ਨੂੰ ਧਿਆਨ ਦਿੰਨੇ ਆ ਜੀ, ਤੇ ਕੁਛ ਥੋੜਾ ਜਿਹਾ ਗਰਮੀ ਕਰਕੇ ਵੀ ਹੁਣ ਥੋੜਾ ਜਿਹਾ ਦੁੱਧ ਵੱਧ ਸੀਗਾ, ਅੱਗੇ ਜਾ ਕੇ ਮੰਨ ਲਓ ਲਵਾਂਗੇ ਪਸ਼ੂ 2-3 ਮਹੀਨਿਆਂ ਨੂੰ, ਉਹ ਕੋਈ ਵਪਾਰ ਟਾਈਪ ਤੇ ਆਪਾਂ ਵੇਚਣ ਵਾਸਤੇ ਨਹੀਂ ਪਸ਼ੂ ਲੈਣਾ, 2-3 ਮਹੀਨਿਆਂ ਤੱਕ ਲਵਾਂਗੇ।
ਅੱਛਾ, ਠੀਕ ਹੈ, ਠੀਕ ਹੈ,
ਹੁਣ ਪਸ਼ੂ ਕਈ ਸੂਏ ਵੇ ਆ ਤੇ ਦੁੱਧ ਡੈਰੀ ਡੂਰੀ ਤੇ ਛੱਡਣਾ ਪੈਂਦਾ ਜੀ, ਉਹਦਾ ਕਰਕੇ ਥੋੜਾ ਜਿਹਾ ਦਿੱਕਤ ਆਉਂਦੀ ਹੈ।
ਠੀਕ ਹੈ। ਚਲੋ ਚੰਗੀ ਗੱਲ ਆ, ਬਾਕੀ ਚੜ੍ਹਦੀ ਕਲਾ ਰੱਖੇ ਹੈ ਨਾ ਪਰਮਾਤਮਾ।
ਹਾਂ ਜੀ, ਹਾਂ।
ਤੇ ਲੋ ਵੀ ਮਿੱਤਰੋ, ਇਹ ਬਾਈ ਗੁਰਮੀਤ ਸੀ, ਨਾਲ ਤਾਂ ਬਠਿੰਡੇ ਦੁੱਧ ਪਾਉਣ ਜਾਂਦਾ ਬਾਈ ਹਨਾ, ਤੇ ਨਾਲ ਪਸ਼ੂਆਂ ਦਾ ਕੰਮ ਵੀ ਹੈ। ਤੇ ਕਿਵੇਂ ਲੱਗੀ ਬਾਈ ਦੀ ਗਾਂ ਤੇ ਕਿਵੇਂ ਲੱਗੇ ਬਾਈ ਦੇ ਇਹ ਪਸ਼ੂ ਹਨਾ, ਦੱਸਿਓ ਜਰੂਰ ਕਮੈਂਟ ਕਰਕੇ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ।